ਕੁਝ ਆਰ ਦੀਆਂ ਕੁਝ ਪਾਰ ਦੀਆਂ ਗੱਲਾਂ ਕਰਾਂਗੇ ਅੱਜ ਪੁਰਾਣੇ ਪੰਜਾਬੀ ਸੱਭਿਆਚਾਰ ਦੀਆਂ। ਸਾਰਿਆਂ ਨੂੰ ਜੀ ਆਇਆਂ, ਸਤਿ ਸ਼੍ਰੀ ਅਕਾਲ। ਸੋ ਆਪਾਂ ਗੱਲ ਕਰਾਂਗੇ ਜੀ ਅੱਜ ਪੁਰਾਣੇ ਸਮਿਆਂ ਦੇ ਗਹਿਣਿਆਂ ਦੀ ਤੇ ਅੱਜ ਦੇ ਸਮੇਂ ਦੇ ਜਿਹੜੇ ਗਹਿਣੇ ਨੇ ਉਹ ਕਿਸ ਤਰ੍ਹਾਂ ਦੇ ਹੁੰਦੇ ਨੇ। ਵੈਸੇ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਵੇਗਾ, ਪਰ ਇੱਕ ਐਸਾ ਗਹਿਣਾ ਜਿਹਨੂੰ ਅੱਜ ਜਿਹੜਾ ਅਸੀਂ ਪੰਜਾਬ ਦੇ ਵਿੱਚ ਕਹਿ ਲਓ ਜਾਂ ਪੂਰੇ ਵਰਲਡ ਦੇ ਵਿੱਚ ਟੈਟੂ ਦੇ ਨਾਮ ਨਾਲ ਜਾਣਦੇ ਹਾਂ। ਪੁਰਾਣੇ ਜਿਹੜੇ ਮੁੰਡੇ ਕੁੜੀਆਂ ਹੁੰਦੇ ਸੀ, ਟੈਟੂ ਜਦੋਂ ਉਹ ਖੁਣਵਾਉਂਦੇ ਸੀ ਤਾਂ ਉਹ ਉਹਨਾਂ ਦਾ ਇੱਕ ਤਰ੍ਹਾਂ ਦਾ ਸ਼ਿੰਗਾਰ ਹੁੰਦਾ ਸੀਗਾ ਆਪਣੇ ਆਪ ਵਿੱਚ। ਮਤਲਬ ਕਿ ਉਹ ਜਿਵੇਂ ਪੱਟ ਤੇ ਮੋਰਨੀ ਮੁੰਡੇ ਖੁਣਵਾ ਲੈਂਦੇ ਸੀ, ਜਾਂ ਕਹਿ ਲਓ ਗੁੱਟ ਦੇ ਉੱਤੇ ਕੋਈ ਫੁੱਲ ਖੁਣਵਾ ਲੈਂਦਾ ਸੀ, ਕੋਈ ਘੁੱਗੀਆਂ ਗਟਾਰਾਂ, ਇੱਦਾਂ ਦੇ ਜਿਹੜੇ ਹੈਗੇ ਨੇ ਉਹ ਮਤਲਬ ਕਿ ਫੁੱਲ ਬੂਟੇ ਪਵਾ ਲੈਂਦੇ ਸੀ। ਤੇ ਅੱਜ ਦੀ ਜਿਹੜੀ ਪੀੜ੍ਹੀ ਆ ਉਹ ਵੀ ਇਸ ਟੈਟੂਆਂ ਦਾ ਇਸਤੇਮਾਲ ਕਰਦੀ ਆ, ਪਰ ਉਹ ਕਿਸੇ ਹੋਰ ਤਰੀਕੇ ਨਾਲ, ਕਿਉਂਕਿ ਟੈਕਨੀਕ ਇੰਨੀ ਆ ਗਈ ਆ ਵੀ ਹੁਣ ਇਕੱਠੇ ਇੱਦਾਂ ਦੇ ਟੈਟੂ ਦਿਖਾਏ ਜਾਂਦੇ ਨੇ ਵੀ ਤੁਸੀਂ ਕਿਹੜਾ ਟੈਟੂ ਜਿਹੜਾ ਹੈਗਾ ਆ ਆਪਣੀ ਬੋਡੀ 'ਤੇ ਖੁਣਵਾਉਣਾ। ਜਿਵੇਂ ਕਹਿ ਲਓ ਡੋਲੇ ਦੇ ਉੱਤੇ ਟੈਟੂ ਜ਼ਰੂਰ ਸਾਡੇ ਵੀ ਦਾਦਿਆਂ ਦੇ ਹੈਗਾ ਸੀ, ਟੈਟੂ ਇੱਕ ਸ਼ਿੰਗਾਰ ਹੁੰਦਾ ਸੀ। ਸੋ ਇਸ ਸ਼ਿੰਗਾਰ ਦੇ ਨਾਲ ਨਾਲ ਹੁਣ ਆਪਾਂ ਗੱਲ ਕਰਾਂਗੇ ਜੀ ਪਿੱਪਲ ਪੱਤੀਆਂ ਦੀ। ਜਿਵੇਂ ਅੱਜ ਕੱਲ੍ਹ ਜਿਹੜੀਆਂ ਕੁੜੀਆਂ ਨੇ ਉਹ ਟੋਪਸ ਜੇ ਪਾ ਲੈਂਦੀਆਂ ਨੇ, ਜਾਂ ਕਹਿ ਲਓ ਚੈਨੀ ਸੈੱਟ ਕਹਿੰਦੀਆਂ ਨੇ ਜਿਹਨੂੰ, ਵੀ ਚੈਨ ਪਾ ਲਈ ਨਾਲ ਟੋਪਸ ਜੇ ਪਾ ਲਏ ਤੇ ਉਹ ਮਤਲਬ ਕਿ ਗਹਿਣਾ ਹੋ ਗਿਆ, ਇੱਕ ਤਰ੍ਹਾਂ ਦਾ ਸ਼ਿੰਗਾਰ ਹੋ ਗਿਆ। ਪਰ ਜਿਹੜਾ ਸ਼ਿੰਗਾਰ ਨੂੰ ਜ਼ਿਆਦਾ ਵਧਾਉਂਦਾ ਸੀ ਉਹ ਸੀ ਜਿਵੇਂ ਕਹਿ ਲਓ ਵੀ ਪਿੱਪਲ ਪੱਤੀਆਂ, ਜਾਂ ਫਿਰ ਇਸ ਤੋਂ ਇਲਾਵਾ ਸੱਗੀ ਫੁੱਲ। ਕਈਆਂ ਨੇ ਸ਼ਾਇਦ ਦੇਖੇ ਵੀ ਨਹੀਂ ਹੋਣੇ ਵੀ ਸੱਗੀ ਫੁੱਲ ਕਿੱਦਾਂ ਦੇ ਹੁੰਦੇ ਨੇ। ਸੱਗੀ ਫੁੱਲ ਲਾਉਂਦੀਆਂ ਸੀਗੀਆਂ ਮੁਟਿਆਰਾਂ, ਤੇ ਜਾਂ ਫਿਰ ਕਹਿ ਲਓ ਵੀ ਸੂਈ ਜਿਹੜੀ ਹੁੰਦੀ ਸੀ, ਗਾਣਾ ਵੀ ਤੁਸੀਂ ਸੁਣਿਆ ਹੋਊਗਾ, ਨੰਗਾ ਰੱਖ ਦੀ ਕਲਿੱਪ ਵਾਲਾ ਪਾਸਾ, ਸਹੁਰੇ ਕੋਲੋਂ ਘੁੰਡ ਕੱਢਦੀ। ਹਾਂਜੀ, ਕਲਿੱਪ ਇੱਦਾਂ ਦਾ ਹੁੰਦਾ ਸੀ, ਸੂਈ ਇੱਦਾਂ ਦੀ ਹੁੰਦੀ ਸੀ, ਚਾਂਦੀ ਦੀ ਕਹਿ ਲਓ ਜਾਂ ਫਿਰ ਸੋਨੇ ਦੀ, ਜਿਹੜੀ ਕਿ ਇੱਕ ਪਾਸੇ ਲਾਈ ਜਾਂਦੀ ਸੀ ਤੇ ਬਹੁਤ ਸੋਹਣੀ ਲੱਗਦੀ ਹੁੰਦੀ ਸੀ। ਉਹ ਵੀ ਮੁਟਿਆਰ ਦਾ ਇੱਕ ਤਰ੍ਹਾਂ ਦਾ ਵਿਆਹੀ ਵਰੀ ਦਾ ਸ਼ਿੰਗਾਰ ਹੁੰਦਾ ਸੀ। ਤੇ ਅੱਜ ਕੱਲ੍ਹ ਜੇ ਆਪਾਂ ਗੱਲ ਕਰੀਏ ਝਾਂਜਰਾਂ ਦੀ, ਝਾਂਜਰਾਂ ਗੀਤਾਂ ਵਿੱਚ ਵੀ ਅਸੀਂ ਸੁਣਦੇ ਹਾਂ ਵੀ ਡਾਇਮੰਡ ਦੀ ਝਾਂਜਰ ਪਾ ਦਿਆਂਗੇ। ਪਰ ਵੈਸੇ ਚਲੋ ਜਿਹੜੀ ਡਾਇਮੰਡ ਦੀ ਝਾਂਜਰ ਝਾਂਜਰ ਪਾ ਵੀ ਸਕਦੇ ਨੇ, ਪਰ ਉਹਨਾਂ ਸਮਿਆਂ ਦੇ ਵਿੱਚ ਤਾਂ ਕੋਈ ਸੋਨੇ ਦੀ ਝਾਂਜਰ ਵੀ ਪਾਉਣਾ ਸ਼ੁਭ ਨਹੀਂ ਸਮਝਦਾ ਸੀ। ਉਹਨਾਂ ਟਾਈਮਾਂ 'ਤੇ ਚਾਂਦੀ ਦੀਆਂ ਹੀ ਝਾਂਜਰਾਂ ਜਿਹੜੀਆਂ ਪਾਈਆਂ ਜਾਂਦੀਆਂ ਸੀ, ਤੇ ਹੁਣ ਵੀ ਚਾਂਦੀ ਦੀਆਂ ਝਾਂਜਰਾਂ ਪਾਈਆਂ ਜਾਂਦੀਆਂ ਨੇ, ਪਰ ਜਿਹੜੀਆਂ ਝਾਂਜਰਾਂ ਦੀ ਬਣਾਵਟ ਆ ਉਹ ਬਦਲ ਗਈ ਆ। ਹੁਣ ਤਾਂ ਤਾਗੇ ਵਰਗੀ ਝਾਂਜਰ ਹੁੰਦੀ ਆ, ਪਰ ਪੁਰਾਣੇ ਸਮਿਆਂ ਦੇ ਵਿੱਚ ਅੱਧਾ ਅੱਧਾ ਕਿੱਲੋ ਦੀ ਜਿਹੜੀ ਝਾਂਜਰ ਹੁੰਦੀ ਸੀ, ਕਿ ਇੰਨੀ ਜ਼ਿਆਦਾ ਹੈਵੀ ਹੁੰਦੀ ਸੀ ਝਾਂਜਰ, ਜਦੋਂ ਮੁਟਿਆਰ ਤੁਰਦੀ ਸੀ, ਵਿਆਹੀ ਵਰੀ ਸੁਣ ਤੁਰਦੀ ਸੀ, ਤਾਂ ਛਣ ਛਣ ਦੀ ਜਿਹੜੀ ਆਵਾਜ਼ ਸੀ ਕੰਨੀ ਪੈਂਦੀ ਸੀ, ਤਾਂ ਪਤਾ ਲੱਗਦਾ ਸੀ ਵਿਹੜੇ ਦੇ ਵਿੱਚ ਕੋਈ ਸੱਜਰੀ ਵਿਆਹੀ ਜਾਂ ਕੋਈ ਵਿਹੜੇ ਦੇ ਵਿੱਚ ਹੈਗੀ ਆ ਕੰਮਕਾਰ ਕਰਨ ਵਾਲੀ, ਮਤਲਬ ਪਤਾ ਲੱਗਦਾ ਸੀ। ਅੱਜ ਕੱਲ੍ਹ ਤਾਂ ਕੁਆਰੀਆਂ ਕੁੜੀਆਂ ਵੀ ਜਿਹੜੀਆਂ ਹੈਗੀਆਂ ਨੇ ਝਾਂਜਰਾਂ ਪਾਉਂਦੀਆਂ ਨੇ, ਪਰ ਉਹਨਾਂ ਸਮਾਂ ਸਮਿਆਂ 'ਤੇ ਕੁਆਰੀਆਂ ਕੁੜੀਆਂ ਝਾਂਜਰਾਂ ਨਹੀਂ ਪਾਉਂਦੀਆਂ ਹੁੰਦੀਆਂ ਸੀ। ਜਿਹੜੀਆਂ ਕੁੜੀਆਂ ਵਿਆਹੀਆਂ ਜਾਂਦੀਆਂ ਸੀ, ਉਦੋਂ ਹੀ ਕੁੜੀਆਂ ਜਿਹੜੀਆਂ ਝਾਂਜਰਾਂ ਪਾਉਂਦੀਆਂ ਹੁੰਦੀਆਂ ਸੀ। ਬਾਕੀ ਇਸ ਤੋਂ ਇਲਾਵਾ ਹੋਰ ਵੀ ਕਈ ਤਰ੍ਹਾਂ ਦੇ ਜਿਹੜੇ ਸ਼ਿੰਗਾਰ ਹੁੰਦੇ ਸੀ, ਜਿਵੇਂ ਪਿੱਪਲ ਪੱਤੀਆਂ ਦੇ ਨਾਲ ਨਾਲ ਜਿਹੜਾ ਗਲ ਦੇ ਵਿੱਚ ਮੁੰਡੇ ਸੀ ਜਿਹੜੇ ਉਹ ਕੈਂਠੇ ਪਾਉਂਦੇ ਹੁੰਦੇ ਸੀ, ਅਤੇ ਜਿਹੜੀਆਂ ਆਪਣੀਆਂ ਘਰ ਦੇ ਵਿੱਚ ਔਰਤਾਂ ਹੁੰਦੀਆਂ ਸੀ ਉਹ ਰਾਣੀ ਹਾਰ ਪਾਉਂਦੀਆਂ ਹੁੰਦੀਆਂ ਸੀ। ਅਤੇ ਮਤਲਬ ਉਹਨਾਂ ਸਮਿਆਂ ਦੇ ਵਿੱਚ ਜਿਵੇਂ ਹੁਣ ਅੱਜ ਕੱਲ੍ਹ ਗਾਣੇ ਬਣਦੇ ਨੇ ਗਹਿਣਿਆਂ 'ਤੇ, ਐਸੇ ਤਰ੍ਹਾਂ ਪਹਿਲਾਂ ਵੀ ਗਾਣੇ ਤਾਂ ਬਣਦੇ ਹੁੰਦੇ ਸੀ, ਪਰ ਜਿਹੜਾ ਗਹਿਣਿਆਂ ਦੀ ਬਣਾਵਟ ਆ ਉਹ ਹੋਰ ਤਰ੍ਹਾਂ ਦੀ ਹੁੰਦੀ ਸੀ, ਪਰ ਉਹ ਬੜੀ ਸੋਹਣੀ ਹੁੰਦੀ ਸੀ ਬਣਾਵਟ। ਉੱਥੋਂ ਹੀ ਸਾਡਾ ਜਿਹੜਾ ਪੰਜਾਬੀ ਕਲਚਰ ਆ ਜਾਂ ਕਹਿ ਲਓ ਪੰਜਾਬੀ ਦਾ ਪਤਾ ਲੱਗਦਾ ਸੀ ਵੀ ਹਾਂ ਇਹ ਪੰਜਾਬੀ ਇਨਸਾਨ ਆ, ਮਤਲਬ ਪੰਜਾਬੀ ਕੁੜੀ ਆ ਜਾਂ ਮੁੰਡਾ ਆ। ਜਦੋਂ ਉਹ ਕਿਸੇ ਦੂਸਰੇ ਸਟੇਟ ਵਿੱਚ ਜਾਂਦਾ, ਚਾਦਰਾ ਪਾ ਕੇ ਜਾਂ ਗਲ ਦੇ ਵਿੱਚ ਕੈਂਠਾ ਲਾ ਕੇ, ਤੁਰਲੇ ਵਾਲੀ ਪੱਗ ਬੰਨ੍ਹ ਕੇ, ਆਪ ਮੁਹਾਰੇ ਸਾਰੇ ਪਹਿਚਾਣ ਲੈਂਦੇ ਸੀ ਵੀ ਇਹ ਪੰਜਾਬੋਂ ਆਇਆ ਆ, ਪੰਜਾਬ ਦਾ ਰਹਿਣ ਵਾਲਾ ਆ। ਪਰ ਹੁਣ ਹੁਣ ਤਾਂ ਕੁਛ ਪਤਾ ਹੀ ਨਹੀਂ ਚੱਲਦਾ ਪੰਜਾਬ ਦੇ ਵਿੱਚ, ਕਿਉਂਕਿ ਬਹੁਤ ਘੱਟ ਮੁੰਡੇ ਨੇ ਜਿਹੜੇ ਪੱਗਾਂ ਬੰਨ੍ਹਦੇ ਨੇ, ਜ਼ਿਆਦਾਤਰ ਮੋਨੇ ਹੀ ਹੋ ਗਏ ਨੇ ਆਪਣੇ, ਅਤੇ ਤੁਰਲੇ ਵਾਲੀ ਪੱਗ ਤਾਂ ਅੱਜ ਕੱਲ੍ਹ ਕੋਈ ਬੰਨ੍ਹਦਾ ਹੀ ਨਹੀਂ। ਸਿਰਫ ਬੰਨ੍ਹਦੇ ਨੇ ਉਸ ਸਮੇਂ 'ਤੇ ਬੰਨ੍ਹਦੇ ਨੇ ਜਿਹੜੇ ਮੁੰਡੇ ਭੰਗੜੇ ਕਰਦੇ ਨੇ ਜਾਂ ਕਹਿ ਲਓ ਵੀ ਕਾਲਜਾਂ ਦੇ ਵਿੱਚ ਕੋਈ ਪੰਜਾਬੀ ਸੱਭਿਆਚਾਰਕ ਪ੍ਰੋਗਰਾਮ ਆ, ਉਸ ਸਮੇਂ 'ਤੇ ਨੱਚਣ ਕੁੱਦਣ ਦੇ ਲਈ ਜਾਂ ਕੰਪੀਟੀਸ਼ਨਾਂ ਦੇ ਵਿੱਚ ਤੁਰਲੇ ਵਾਲੀਆਂ ਪੱਗਾਂ ਬੰਨ੍ਹੀਆਂ ਜਾਂਦੀਆਂ ਨੇ। ਜਾਂ ਫਿਰ ਸਾਡੇ ਸਿੰਗਰ ਭਰਾ ਨੇ ਕਈਆਂ ਨੇ ਦੁਬਾਰਾ ਤੋਂ ਇਸ ਚੀਜ਼ ਨੂੰ ਹੁੰਗਾਰਾ ਦਿੱਤਾ ਆ, ਕਿਉਂਕਿ ਜਿਹੜੇ ਸਿੰਗਰ ਵੀਰ ਨੇ ਨਾ ਉਹਨਾਂ ਨੇ ਵੀ ਜਿਹੜਾ ਪੈਂਟ ਕੋਟ ਪਾ ਕੇ ਹੀ ਹੁਣ ਜਿਹੜੇ ਫੰਕਸ਼ਨ ਲਾਉਣੇ ਸ਼ੁਰੂ ਕਰ ਦਿੱਤੇ ਸੀ। ਪਰ ਪਿੱਛੇ ਜੇ ਦਿਲਜੀਤ ਜੀ ਜਿਹੜੇ ਆਏ, ਉਹਨਾਂ ਨੇ ਕਈ ਦੇਸ਼ਾਂ ਦੇ ਟੂਰ ਕੀਤੇ, ਉਹਨਾਂ ਦਾ ਜਿਹੜਾ ਪਹਿਰਾਵਾ ਉਹ ਇੰਨਾ ਕੁ ਸੋਹਣਾ ਲੱਗਿਆ ਅਤੇ ਉੱਥੋਂ ਪਤਾ ਲੱਗ ਗਿਆ ਵੀ ਪੰਜਾਬੀ ਆ ਗਏ ਹੋਏ। ਮਤਲਬ ਉਹਨਾਂ ਦਾ ਜਿਹੜਾ ਪਹਿਰਾਵਾ ਸੀ ਉਹ ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਕੁੜਤਾ ਚਾਦਰਾ ਅਤੇ ਨਾਲ ਤੁਰਲੇ ਵਾਲੀ ਪੱਗ ਸੀ, ਅਤੇ ਉੱਥੋਂ ਹੀ ਪਤਾ ਲੱਗ ਜਾਂਦਾ ਵੀ ਪੰਜਾਬੀ ਆ ਗਏ ਹੋਏ। ਪਰ ਉਹਨਾਂ ਨੇ ਜਿਹੜਾ ਸਲੋਗਨ ਆ ਉਹ ਵੀ ਆਪਣਾ ਬਹੁਤ ਜ਼ਿਆਦਾ ਪੂਰੇ ਵਰਲਡ ਦੇ ਵਿੱਚ ਫੇਮ ਕਰ ਦਿੱਤਾ। ਸੋ ਇਸੇ ਤਰ੍ਹਾਂ ਹੋਰ ਵੀ ਕਈ ਤਰ੍ਹਾਂ ਦੇ ਜਿਹੜੇ ਮੁੰਡੇ ਕੁੜੀਆਂ ਦੇ ਸ਼ਿੰਗਾਰ ਹੁੰਦੇ ਸੀ ਪੁਰਾਣੇ ਸਮੇਂ ਦੇ, ਅਤੇ ਜਿਨ੍ਹਾਂ ਵਿੱਚ ਇਹ ਵੀ ਕਹਿ ਦਿੰਦੇ ਸੀ ਵੀ ਝੁਮਕੀ ਵਾਲੇ ਜਿਹੜੇ ਕਾਂਟੇ, ਝੁਮਕੀ ਬਹੁਤ ਜ਼ਿਆਦਾ ਜਿੱਦਾਂ ਕਹਿ ਲਓ ਵੀ ਜਦੋਂ ਸੱਜਰੀ ਵਿਆਹੁਣ ਜਾਂਦੇ ਤਾਂ ਸਾਰੇ ਪਿੰਡ ਵਾਲੇ ਜਿੱਥੇ ਬਰਾਤ ਜਾਂਦੀ ਉਹ ਦੇਖਦੇ ਵੀ ਬਰਾਤ ਤਾਂ ਆਈ ਆ ਪੂਰੀ ਸੱਜ ਧੱਜ ਕੇ, ਕੀ ਮਤਲਬ ਕਿ ਰਾਣੀ ਹਾਰ ਜਾਂ ਕੁੜੀ ਨੂੰ ਝੁਮਰੀ ਜਾਂ ਕੁੜੀ ਨੂੰ ਝੁਮਕੇ ਵਾਲੇ ਕਾਂਟੇ ਪਾਉਣਗੇ ਜਾਂ ਨਹੀਂ, ਤੇ ਮਤਲਬ ਕਿ ਇਸ ਤਰ੍ਹਾਂ ਦੀਆਂ ਗੱਲਾਂ ਵੀ ਹੁੰਦੀਆਂ ਸੀ। ਉਹਨਾਂ ਸਮਿਆਂ ਦੇ ਵਿੱਚ ਜਿਹੜੀ ਵਿਆਹ ਦੇ ਵਿੱਚ ਜ਼ਿਆਦਾ ਗੱਡੀਆਂ ਗੁੱਡੀਆਂ ਨਹੀਂ ਜਾਂਦੀਆਂ ਸੀ, ਗੱਡਿਆਂ ਤੇ ਬਰਾਤ ਜਾਂਦੀ ਸੀ, ਜਾਂ ਕਹਿ ਲਓ ਵੀ ਇੱਕ ਗੱਡਾ ਹੁੰਦਾ ਸੀ, ਬਾਕੀ ਸਾਰੇ ਪੈਦਲ ਚੱਲਦੇ। ਦੋ ਦਿਨਾਂ ਵਿੱਚ ਆਪਣੇ ਜਿਹੜੇ ਬਰਾਤ ਨੂੰ ਲੈ ਕੇ ਪਹੁੰਚਦੇ, ਫਿਰ ਦੋ ਦੋ ਰਾਤਾਂ ਦਿਨ ਉੱਥੇ ਸਟੇ ਕਰਦੇ, ਫਿਰ ਉਹ ਤੋਂ ਬਾਅਦ ਫਿਰ ਕੁੜੀ ਨੂੰ ਵਿਆਹ ਕੇ ਆਪਣੇ ਘਰ ਲੈ ਆਉਂਦੇ। ਮਤਲਬ ਪਹਿਲਾਂ ਜਿਹੜਾ ਵਿਆਹ ਹੁੰਦਾ ਸੀ ਉਹ ਛੇ ਸੱਤ ਦਿਨ ਦਾ ਵਿਆਹ ਹੁੰਦਾ ਸੀ। ਹੁਣ ਤਾਂ ਵਿਆਹ ਹੁੰਦਾ ਆ, ਬਸ ਇੱਕ ਦਿਨ ਰਿਸੈਪਸ਼ਨ ਹੁੰਦੀ ਆ ਤੇ ਉੱਦਣ ਵੀ ਡਾਂਗਾ ਸੋਟੇ ਖੜਕ ਜਾਂਦੇ ਨੇ, ਡੀਜੇ ਚੱਲਦੇ ਨੇ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ। ਤੇ ਇਸ ਗੱਲ ਦੇ ਮੈਨੂੰ ਹਾਸਾ ਵੀ ਆ ਗਿਆ ਥੋੜ੍ਹਾ ਜਿਹਾ, ਕਿਉਂ? ਕਿਉਂਕਿ ਇਹ ਸਾਡੇ ਨਾ ਆਲੇ ਦੁਆਲੇ ਦਾ ਜਿਹੜਾ ਮਤਲਬ ਕਹਿ ਲਓ ਵੀ ਆਲੇ ਦੁਆਲੇ ਦਾ ਮਾਹੌਲ ਆ ਜਿਹੜਾ, ਇੱਥੋਂ ਪਤਾ ਲੱਗਦਾ ਰਹਿੰਦਾ ਆ ਵੀ ਕਿੱਥੇ ਵਿਆਹ ਹੋਇਆ ਆ, ਉੱਥੇ ਬੰਬ ਪਟਾਕੇ ਚੱਲਦੇ ਨੇ ਤੇ ਬਸ ਵਿਆਹ ਹੋ ਗਿਆ ਜੀ, ਫਿਰ ਦੂਜੇ ਬੰਬ ਪਟਾਕੇ ਚੱਲਦੇ ਨੇ। ਪਰ ਉਦੋਂ ਇੱਦਾਂ ਦਾ ਕੁਛ ਨਹੀਂ ਹੁੰਦਾ ਸੀ। ਉਦੋਂ ਜਦੋਂ ਮੁੰਡਾ ਬਰਾਤ ਲੈ ਕੇ ਪਹੁੰਚਦਾ ਤਾਂ ਪਹਿਲਾਂ ਜਿਹੜਾ ਮਾਹੌਲ ਹੁੰਦਾ ਸੀ ਉਹ ਇੱਕ ਦੂਜੇ ਨੂੰ ਵੀ ਸਿੱਠਣੀਆਂ ਜਿਵੇਂ ਆਪਾਂ ਕਹਿ ਦਿੰਦੇ ਹਾਂ, ਇਸ ਤਰ੍ਹਾਂ ਗੀਤ ਦੇ ਨਾਲ ਗਾਨੇ ਖੋਲ੍ਹੇ ਜਾਂਦੇ ਹੁੰਦੇ ਸੀ। ਪਤਾ ਨਹੀਂ ਕਈਆਂ ਨੂੰ ਪਤਾ ਕਿ ਨਹੀਂ ਪਤਾ, ਪਰ ਮੈਂ ਆਪਣੇ ਬਜ਼ੁਰਗਾਂ ਤੋਂ ਗੱਲਾਂ ਸੁਣੀਆਂ ਨੇ। ਪਾਸੇ ਕੁੜੀਆਂ ਨੇ ਜਿਹੜੀਆਂ ਮੁਟਿਆਰਾਂ ਹੁੰਦੀਆਂ ਨੇ, ਉਹ ਆਪਣੀ ਪਲੇਟ ਦੇ ਵਿੱਚ ਮਠਿਆਈਆਂ ਲੈ ਕੇ ਖੜ੍ਹ ਜਾਂਦੀਆਂ ਨੇ ਤੇ ਇੱਕ ਨਾਲ ਸੀਜ਼ਰ ਹੁੰਦੀ ਆ ਤੇ ਰੀਬਨ ਕਟਾਈ ਦਾ ਜਿਹੜਾ ਸਮਾਂ ਚੱਲ ਰਿਹਾ ਹੁਣ, ਰੀਬਨ ਕਟਾਉਂਦੀਆਂ ਨੇ, ਬਰਾਤ ਜਿਹੜੀ ਫਿਰ ਰੋਟੀ ਪਾਣੀ ਛਕਦੀ ਆ। ਪਰ ਪਹਿਲਾਂ ਇਸ ਤਰ੍ਹਾਂ ਰਾਹ ਰੋਕਣ ਦਾ ਜਿਹੜਾ ਤਰੀਕਾ ਅਲੱਗ ਹੁੰਦਾ ਸੀ, ਕੋਈ ਰੀਬਨ ਨਹੀਂ ਕਟਾਇਆ ਜਾਂਦਾ ਸੀ ਸਵਾਗਤ ਦੇ ਵਿੱਚ, ਬਸ ਗਾਨੇ ਖੋਲ੍ਹੇ ਜਾਂਦੇ ਹੁੰਦੇ ਸੀਗੀਆਂ ਸੀ। ਬਾਕੀ ਥੋੜ੍ਹਾ ਜਿਹਾ ਕੁ ਸਮਾਂ ਬਦਲਿਆ, ਫਿਰ ਅੱਜ ਤੋਂ ਪੰਜਾਹ ਕੁ ਸਾਲ ਜੇ ਆਪਾਂ ਪਿੱਛੇ ਚਲੇ ਜਾਈਏ, I think ਫਿਰ ਜਿਹੜਾ ਹੈਗਾ ਆ ਉਹ ਸਿੱਠਣੀਆਂ ਦਾ ਜਾਂ ਗਾਨੇ ਖੋਲ੍ਹਣ ਦਾ ਮਾਹੌਲ ਨਹੀਂ ਰਿਹਾ। ਫਿਰ ਜਿਹੜੇ ਹੈਗੇ ਇੱਕ ਨਾ ਉਹ ਪੀਪਣੀ ਵਾਲੇ ਬਾਜੇ, ਉਹਨੂੰ ਵਿੱਚ ਪੰਜਾਹ ਕੁ ਸਾਲ ਪਹਿਲਾਂ ਜੇ ਕੋਈ ਉਹ ਬਾਜਾ ਲੈ ਜਾਂਦਾ ਤਾਂ ਬੜੀ ਜਿਹੜੀ ਮਤਲਬ ਕਿ ਆਲੇ ਦੁਆਲੇ ਪਿੰਡਾਂ ਦੇ ਵਿੱਚ ਗੱਲ ਫੈਲ ਜਾਂਦੀ ਵੀ ਉੱਥੇ ਵਿਆਹ ਹੋਇਆ ਆ ਤੇ ਇੱਦਾਂ ਦਾ ਜਿਹੜਾ ਬਾਜਾ ਆਇਆ ਆ। ਤੇ ਬਾਕੀ ਮੈਨੂੰ ਹੁਣ ਬਾਜੇ ਦਾ ਨਾਮ ਨਹੀਂ ਯਾਦ ਆ ਰਿਹਾ। ਇੱਕ ਤਾਂ ਬੈਂਡ ਬਾਜਾ ਹੁੰਦਾ ਆ ਜਿਹੜਾ, ਇੱਕ ਹੋਰ ਬਾਜਾ ਜਿਹਦੇ ਵਿੱਚ ਦੋ ਤਿੰਨ ਮੁੰਡੇ ਜਿਹੜੇ ਕੁੜੀਆਂ ਬਣ ਕੇ ਡਾਂਸ ਕਰਦੇ ਨੇ, ਤੇ ਉਹ ਬਾਜਾ ਮੈਨੂੰ ਯਾਦ ਨਹੀਂ ਆ ਰਿਹਾ, ਉਹਦਾ ਨਾਮ ਤੁਸੀਂ ਕਮੈਂਟ ਰਾਹੀਂ ਜ਼ਰੂਰ ਦੱਸਣਾ, ਉਸ ਬਾਜੇ ਨੂੰ ਕੀ ਕਹਿੰਦੇ ਸੀ ਤੇ ਉਹ ਕਿਹੜਾ ਬਾਜਾ ਹੁੰਦਾ ਸੀਗਾ ਜਿਹਦੇ ਵਿੱਚ ਮਤਲਬ ਕਿ ਮੁੰਡੇ ਜਿਹੜੇ ਨੇ ਉਹ ਕੁੜੀਆਂ ਬਣ ਕੇ ਨੱਚਦੇ ਹੁੰਦੇ ਸੀ। ਤੇ ਬਾਕੀ ਹੋਰ ਆਪਾਂ ਇਸੇ ਤਰ੍ਹਾਂ ਦਾ ਜਿਹੜਾ ਪ੍ਰੋਗਰਾਮ ਆ ਪੁਰਾਣਾ ਪੰਜਾਬ ਦੇ ਵਿੱਚ ਗੱਲਾਂ ਬਾਤਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਉਦੋਂ ਤੱਕ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।